ਗੁਰੂ ਪਿਆਰੀ ਸਾਧ ਸੰਗਤ ਜੀ, ਜਿਤਨੀਆਂ ਵੀ ਸੰਗਤਾਂ ਆਪ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੱਚੀ ਸਰਕਾਰ ਸ਼ਹੀਦਾਂ ਵਾਲੇ ਮਾਲਕ, ਉਹਨਾਂ ਨੂੰ ਪਿਆਰ ਕਰਨ ਵਾਲੀ ਸੰਗਤ, ਔਰ ਦੂਸਰਾ ਸਾਧ ਸੰਗਤ ਜੀ ਸਾਡੇ ਸਤਿਕਾਰਯੋਗ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਨ ਵਾਲੀ ਸੰਗਤ, ਸਾਰੀਆਂ ਹੀ ਸੰਗਤਾਂ ਸਾਧ ਸੰਗਤ ਜੀ ਇੱਕ ਵਾਰੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਜਿੰਨਾ ਕੁ ਸਮਾਂ ਗੁਰੂ ਪਾਤਸ਼ਾਹ ਜੀ ਸਾਨੂੰ ਬਖਸ਼ਦੇ ਨੇ, ਓਨਾ ਕੁ ਆਪਾਂ ਸਮਾਂ ਸਾਧ ਸੰਗਤ ਜੀ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲਾਈਏ। ਸਾਰੇ ਹੀ ਆਪਾਂ ਵੀਰ ਭਰਾ, ਭੈਣਾਂ, ਮਾਤਾਵਾਂ ਸੰਗਤ ਰੂਪ ਦੇ ਵਿੱਚ ਸਾਧ ਸੰਗਤ ਜੀ ਇਕੱਤਰ ਹੋ ਕੇ ਸਾਧ ਸੰਗਤ ਜੀ ਆਪਣੇ ਮਾਲਕ ਨੂੰ ਯਾਦ ਕਰੀਏ ਤੇ ਸਾਧ ਸੰਗਤ ਜੀ ਉਹਨਾਂ ਦੀਆਂ ਖੁਸ਼ੀਆਂ ਲਈਏ। ਇਸ ਤਰ੍ਹਾਂ ਹੀ ਮਾਲਕ ਸਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆਪਾਂ ਉਸ ਮਾਲਕ ਦੀਆਂ, ਸੱਚੇ ਮਾਲਕ ਦੀਆਂ ਵਡਿਆਈਆਂ ਕਰਦੇ ਰਹੀਏ। ਸੱਚਾ ਮਾਲਕ ਕੌਣ ਹੈ? ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋ ਸਾਧ ਸੰਗਤ ਜੀ, ਦਾਸ ਦੀ ਬੇਨਤੀ ਹੈ ਕਿ ਕੱਲ੍ਹ ਸਾਧ ਸੰਗਤ ਜੀ ਕੋਈ ਨੈੱਟ ਦੀ ਖਰਾਬੀ ਹੋਣ ਕਾਰਨ ਜੋ ਦਿੱਕਤ ਆ ਰਹੀ ਸੀ, ਜਦ ਕਿ ਆਪਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਸੀਗੇ ਤੇ ਸਾਧ ਸੰਗਤ ਜੀ ਉਹ ਨੈੱਟ ਦੀ ਪ੍ਰੋਬਲਮ ਕਰਕੇ ਗੁਰੂ ਪਿਆਰਿਓ ਸਾਨੂੰ ਜੋ ਗੁਰੂ ਪਾਤਸ਼ਾਹ ਜੀ ਦੀਆਂ ਵਡਿਆਈਆਂ ਸਨ ਉਹ ਇੱਕਦਮ ਬੰਦ ਕਰਨੀਆਂ ਪਈਆਂ, ਕਿਉਂਕਿ ਨੈੱਟ ਨਹੀਂ ਚੱਲਦਾ ਸੀ। ਦਿਨੇ ਅਸੀਂ ਨੈੱਟ ਕੁਛ ਜ਼ਿਆਦਾ ਵਰਤ ਬੈਠੇ ਸੀਗੇ। ਤਾਂ ਮੇਰੀ ਸੰਗਤਾਂ ਨੂੰ ਬੇਨਤੀ ਹੈ ਸਾਧ ਸੰਗਤ ਜੀ, ਆਪਾਂ ਜਿਹੜੀ ਜਗ੍ਹਾ 'ਤੇ ਕੱਲ੍ਹ ਸਾਧ ਸੰਗਤ ਜੀ ਰੁਕੇ ਸੀਗੇ, ਜਿੱਥੋਂ ਤੱਕ ਸਰਵਣ ਕੀਤਾ ਸੀ, ਕਿ ਮਸਕੀਨੀਆਂ ਕਹਿਣ ਲੱਗਾ, ਬਾਪੂ ਬਜ਼ੁਰਗਾ, ਅੱਜ ਤੈਨੂੰ ਪੰਜ ਸੌ ਰੁਪਈਆ ਨਹੀਂ, ਅੱਜ ਮੈਂ ਹਜ਼ਾਰ ਰੁਪਈਆ ਦੇ ਕੇ ਭੇਜੂੰਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਥੋਂ ਤੱਕ ਸਾਧ ਸੰਗਤ ਜੀ ਕੱਲ੍ਹ ਆਪਾਂ ਮਸਕੀਨੀਆਂ ਜੀ ਨੂੰ ਯਾਦ ਕੀਤਾ ਸੀ। ਤੇ ਆਓ ਸਾਧ ਸੰਗਤ ਜੀ, ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਸੰਗਤ ਨੂੰ ਬੇਨਤੀ ਹੈ ਸਾਧ ਸੰਗਤ ਜੀ ਕਿ ਜਿਨ੍ਹਾਂ ਨੇ ਦਾਸ ਦਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਸਾਧ ਸੰਗਤ ਜੀ, ਉਹ ਸਬਸਕ੍ਰਾਈਬ ਕਰ ਲੈਣ ਔਰ ਬੈਲ ਆਈਕਨ ਵਾਲਾ ਬਟਨ ਦਬਾ ਦੇਣ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਰਿਕਾਰਡਿੰਗਾਂ ਸਾਧ ਸੰਗਤ ਜੀ ਪਹਿਲੇ ਤੌਰ 'ਤੇ ਮਿਲਦੀਆਂ ਰਹਿਣ। ਤੇ ਸਾਧ ਸੰਗਤ ਜੀ ਆਪਣੇ ਮਿੱਤਰਾਂ ਨੂੰ, ਯਾਰਾਂ ਦੋਸਤਾਂ ਨੂੰ, ਭੈਣ ਭਰਾਵਾਂ ਨੂੰ, ਸਾਕ ਸੰਬੰਧੀਆਂ ਨੂੰ ਫੋਨ ਕਰਕੇ ਸਾਧ ਸੰਗਤ ਜੀ ਟਾਈਮ ਦਿਆ ਕਰੋ ਕਿ ਭਾਈ ਸਾਹਿਬ ਜੀ ਛੇ ਵਜੇ ਤੋਂ ਲੈ ਕੇ ਸਵਾ ਛੇ ਵਜੇ ਤੱਕ ਉਹ ਗੁਰੂ ਪਾਤਸ਼ਾਹ ਜੀ ਦੀਆਂ ਵਡਿਆਈਆਂ ਕਰਦੇ ਆ ਤੇ ਆਪਾਂ ਇਕੱਤਰ ਹੋ ਕੇ ਸਾਰਿਆਂ ਨੇ ਸਰਵਣ ਕਰਨਾ ਹੀ ਕਰਨੀਆਂ। ਘਰ ਬੈਠੇ ਆਪਾਂ ਇੰਨਾ ਕੰਮ ਕਰ ਸਕਦੇ ਹਾਂ ਸਾਧ ਸੰਗਤ ਜੀ। ਤੇ ਤੁਸੀਂ ਬਹੁਤ ਜ਼ੋਰ ਲਾ ਦਿੰਦੇ ਆ, ਕਾਫੀ ਤੁਸੀਂ ਸ਼ੇਅਰ ਵੀ ਕਰ ਦਿੰਦੇ ਆ ਸਾਧ ਸੰਗਤ ਜੀ। ਮੈਂ ਇਹੋ ਹੀ ਮੰਨਦਾ ਕਿ ਤੁਹਾਡੇ ਕੋਲੋਂ ਜੋ ਸ਼ੇਅਰ ਵੀ ਤੁਸੀਂ ਕਰਦੇ ਆ ਉਹ ਖੰਡੇ ਵਾਲੇ ਬਾਪੂ ਜੀ ਕਰਾਉਂਦੇ ਆ ਸਾਧ ਸੰਗਤ ਜੀ, ਉਹ ਤੁਹਾਡੇ 'ਤੇ ਮਿਹਰ ਦਾ ਹੱਥ ਧਰਦੇ ਆ, ਤੁਸੀਂ ਸ਼ੇਅਰ ਕਰ ਦਿੰਦੇ ਆ। ਤੇ ਜੋ ਸਾਧ ਸੰਗਤ ਜੀ ਸਬਸਕ੍ਰਾਈਬ ਕਰਦੇ ਆ ਉਹ ਵੀ ਤੁਸੀਂ ਉਹਨਾਂ ਦੀ ਕਿਰਪਾ ਦੇ ਦੁਆਰਾ ਹੀ ਕਰਦੇ ਆ। ਤਾਂ ਗੁਰੂ ਦੇ ਪਿਆਰਿਓ, ਇਹੀ ਪ੍ਰਣ ਕੀਤਾ ਕਿ ਸੰਗਤ ਨੂੰ ਰੋਜ਼ ਦਸ ਪੰਦਰਾਂ ਮਿੰਟ ਦਿੱਤੇ ਜਾਣ, ਨਾਲੇ ਤਾਂ ਸੰਗਤ ਹੋ ਜਾਂਦੀ ਹੈ, ਨਾਲੇ ਸੰਗਤ ਉਤਸ਼ਾਹ ਕਰ ਲੈਂਦੀ ਹੈ ਕਿ ਮਨਾ ਅਸੀਂ ਇਹ ਵਿਚਾਰਾਂ ਆਹਮਣੋ ਸਾਹਮਣੇ ਬੈਠ ਕੇ ਕਰੀਏ, ਅਸੀਂ ਵੀ ਆਪਣੇ ਪਿੰਡ ਵਿੱਚ ਦੀਵਾਨ ਉਲੀਕੀਏ ਤੇ ਅਸੀਂ ਵੀ ਆਪਣੇ ਸੰਗਤਾਂ ਦੇ ਭਲੇ ਕਰਵਾਈਏ। ਸੋ ਸੰਗਤ ਜੀ, ਜੋ ਕੱਲ੍ਹ ਦੀ ਰਿਕਾਰਡਿੰਗ ਹੋਈ ਹੈ ਸਾਧ ਸੰਗਤ ਜੀ, ਉਹ ਦਿੱਲੀ ਪ੍ਰੀਤ ਨਗਰ ਦੀ ਹੋਈ ਹੈ। ਉਹ ਵੀ ਤੁਹਾਨੂੰ ਜਾਂ ਕੱਲ੍ਹ ਨੂੰ ਸਾਧ ਸੰਗਤ ਜੀ ਅਸੀਂ ਪਾਵਾਂਗੇ ਜਾਂ ਪਰਸੋਂ ਪਾਵਾਂਗੇ। ਉਹ ਛੇਤੀ ਇਸ ਕਰਕੇ ਨਹੀਂ ਪਾਉਂਦੇ ਕਿਉਂਕਿ ਆਪਾਂ ਸ਼ਾਮ ਨੂੰ ਸਾਧ ਸੰਗਤ ਜੀ ਵਿਚਾਰਾਂ ਕਰ ਲੈਂਦੇ ਹਾਂ ਤੇ ਉਹ ਵੀ ਅਸੀਂ ਹੋ ਸਕਦਾ ਕੱਲ੍ਹ ਨੂੰ ਪਾ ਪਾਈਏ। ਤੇ ਸਾਰੀ ਸਾਧ ਸੰਗਤ ਜੀ ਉਹ ਜ਼ਰੂਰ ਸੁਣਿਆ ਕਰੋ। ਇਹ ਨਾ ਕਿਹਾ ਕਰੋ ਕਿ ਇਹ ਹੁਕਮਨਾਮਾ, ਹੁਕਮਨਾਮੇ ਦਾ ਕੀ ਸੁਣਨਾ। ਹੁਕਮਨਾਮਾ ਤਾਂ ਸਾਧ ਸੰਗਤ ਜੀ ਅਸੀਂ ਬਾਣੀ ਦੇ ਨਾਲ ਤਾਂ ਜੁੜਨਾ ਹੈ, ਅਸੀਂ ਸਾਖੀਆਂ ਨਾਲ ਨਹੀਂ ਜੁੜਨਾ, ਬਾਣੀ ਨਾਲ ਹੀ ਜੁੜਨਾ। ਸਾਧ ਸੰਗਤ ਜੀ ਅਸੀਂ ਬਾਣੀ ਰਾਹੀਂ ਗੁਰੂ ਸਾਹਿਬ ਜੀ ਸਾਨੂੰ ਉਪਦੇਸ਼ ਕਰਦੇ ਨੇ। ਤੇ ਆਓ ਸਾਧ ਸੰਗਤ ਜੀ ਕੱਲ੍ਹ ਦੀ ਵਿਚਾਰ ਤੋਂ ਤੁਰ ਗਏ ਸਾਧ ਸੰਗਤ ਜੀ।
ਮਸਕੀਨੀਆ ਕਹਿਣ ਲੱਗਾ ਕਿ ਬਾਬਾ, ਤੈਨੂੰ ਪਤਾ ਮਸਕੀਨੀਆ ਕੌਣ ਆ? ਬਾਬਾ ਜੀ ਕਹਿਣ ਲੱਗੇ, ਜੀ ਮੈਨੂੰ ਨਹੀਂ ਪਤਾ ਗਾ। ਮਸਕੀਨੀਆ ਕਹਿਣ ਲੱਗਾ, ਬਾਬਾ ਜੀ ਮੈਨੂੰ ਹੀ ਮਸਕੀਨੀਆ ਕਹਿੰਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਬਾ ਕਹਿਣ ਲੱਗਾ, ਮਸਕੀਨੀਆ ਮੈਂ ਸੱਚਾਈ ਦੱਸਾਂ, ਲੋਕ ਕਹਿੰਦੇ ਸੀ ਕਿ ਮਸਕੀਨੀਆ ਹੰਕਾਰੀ ਬੜਾ, ਹੰਕਾਰ ਕਰਦਾ, ਬਹੁਤ ਹੰਕਾਰ ਕਰਦਾ, ਪਰ ਮਸਕੀਨੀਆ ਹੰਕਾਰੀ ਤਾਂ ਉਹ ਆ ਬੰਦੇ ਜਿਹੜੇ ਪਾਣੀ ਪਿਆਉਂਦੇ ਛੱਡ ਗਏ ਮੈਨੂੰ, ਤੂੰ ਤਾਂ ਖੁਦ ਆਪ ਮੈਨੂੰ ਪਾਣੀ ਪਿਆ ਰਿਹਾ। ਮਸਕੀਨੀਆ ਜਦੋਂ ਤੱਕ ਤੂੰ ਰਵੇਂ, ਮੇਰੇ ਮਾਲਕ ਤੇਰੀ ਚੜ੍ਹਦੀ ਕਲਾ ਵਿੱਚ ਰੱਖਣ ਤੈਨੂੰ, ਤੇਰੀ ਕਦੀ ਹਾਰ ਨਾ ਹੋਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮਸਕੀਨੀਆ ਜਿਹੜਾ ਬਲ ਦਿੱਤਾ ਤੈਨੂੰ, ਤਾਕਤ ਦਿੱਤੀ ਆ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ, ਮੇਰੇ ਮਾਲਕ ਨੇ ਦਿੱਤੀ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮਸਕੀਨੀਆਂ ਦੀਆਂ ਅੱਖਾਂ ਦੇ ਵਿੱਚ ਸਾਧ ਸੰਗਤ ਜੀ ਉਸੇ ਟਾਈਮ ਜਾਲ ਆ ਗਿਆ। ਮਸਕੀਨੀਆਂ ਨੇ ਘੁੱਟ ਕੇ ਜੱਫੀ ਪਾਈ ਬਾਬੇ ਨੂੰ, ਕਹਿੰਦਾ ਬਾਬਾ ਅੱਜ ਪੰਜ ਸੌ ਨਹੀਂ, ਅੱਜ ਹਜ਼ਾਰ ਦੇ ਕੇ ਭੇਜੂੰਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਬਾ ਕਹਿੰਦਾ ਫਿਰ ਮੈਂ ਘੋਲ ਹੀ ਨਹੀਂ ਕਰਨਾ। ਮਸਕੀਨੀਆ ਕਹਿੰਦਾ ਚੰਗਾ ਬਾਬਾ ਜੀ, ਤੁਸੀਂ ਪੰਜ ਸੌ ਹੀ ਲੈ ਲਿਓ, ਚਲੋ ਹਰ ਜਾਓਗੇ ਤੇ ਠੀਕ ਹੈ, ਚਲੋ ਪੰਜ ਸੌ ਹੀ ਲੈ ਲਿਓ। ਸਾਧ ਸੰਗਤ ਜੀ ਜਦੋਂ ਘੋਲ ਹੋਣ ਲੱਗਾ, ਆਸੇ ਪਾਸੇ ਲੋਕ ਸਾਧ ਸੰਗਤ ਜਿਹੜੇ ਵੇਖਣ ਆਏ ਸੀ ਘੋਲ, ਉਹ ਤਾੜੀਆਂ ਮਾਰਨ ਕਹਿਣ ਲੱਗੇ, ਮਸਕੀਨੀਆਂ ਉਹ ਬਾਬੇ ਨੂੰ ਜਾਣ ਦੇ ਯਾਰ, ਛੱਡ ਦੇ ਬਾਬੇ ਨੂੰ ਯਾਰ, ਇਹਦਾ ਗੁਰੂ ਤਰਸੂਗਾ, ਇਹ ਬਹੁਤ ਵੱਡਾ ਸੇਵਾਦਾਰ ਹੈ, ਇਹਦਾ ਗੁਰੂ ਤਰਸੂਗਾ, ਇਹਨੂੰ ਭਾਲੂਗਾ, ਇਹਨੂੰ ਛੱਡ ਦੇ। ਸਾਧ ਸੰਗਤ ਜੀ ਲੋਕ ਵੀ ਇਸ ਤਰ੍ਹਾਂ ਕਹਿਣ। ਹੁਣ ਸਾਧ ਸੰਗਤ ਜੀ ਮਸਕੀਨੀਆਂ ਤਾਂ ਵੱਡਾ ਪਹਿਲਵਾਨ ਸੀਗਾ, ਉਹਦੇ ਥੱਲੇ ਬਾਬੇ ਦੀ ਕੀ ਤਾਕਤ ਸੀਗੀ। ਪਰ ਗੁਰੂ ਦੇ ਪਿਆਰਿਓ, ਤਾਕਤ ਤਾਂ ਸਾਧ ਸੰਗਤ ਜੀ ਉਹ ਗੁਰੂ ਅਰਜਨ ਦੇਵ ਜੀ ਦੇ ਸਿੱਖ ਨੇ, ਗੁਰੂ ਅਰਜਨ ਦੇਵ ਜੀ ਦੇ ਪਿਆਰੇ ਨੇ ਉਸੇ ਟਾਈਮ ਹੀ ਖਿੱਚ ਲਈ ਸੀਗੀ ਜਦੋਂ ਸਾਧ ਸੰਗਤ ਜੀ ਉਹਦੀ ਚੜ੍ਹਦੀ ਕਲਾ ਮੰਗੀ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸੇ ਕਰਕੇ ਕਹਿੰਦੇ ਆ ਸਾਧ ਸੰਗਤ ਜੀ, ਜੇ ਆਪ ਦੁਖੀ ਹੈ ਕਿਸੇ ਦਾ ਭਲਾ ਮੰਗੋ, ਬੁਰਾ ਨਾ ਕਰੋ। ਸਾਧ ਸੰਗਤ ਜੀ ਬਸ ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਓਏ ਤੂੰ ਆਪਦਾ ਭਲਾ ਕਰਾਉਣਾ? ਹਾਂਜੀ ਕਰਾਉਣਾ। ਕਹਿੰਦੇ ਤੂੰ ਦੂਸਰੇ ਦਾ ਭਲਾ ਕਰ ਦੇ, ਉਹਦੇ ਤੋਂ ਪਹਿਲਾਂ ਤੇਰਾ ਭਲਾ ਹੋ ਜਾਊਗਾ। ਜੇ ਤੂੰ ਕਿਸੇ ਲਈ ਟੋਹਾ ਪੱਟਦਾ, ਉਹ ਟੋਹੇ ਵਿੱਚ ਜ਼ਰੂਰ ਡਿੱਗੂਗਾ, ਪਰ ਉਹਦੇ ਡਿੱਗਣ ਤੋਂ ਪਹਿਲਾਂ ਤੂੰ ਆਪ ਡਿੱਗ ਪਏਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਕਦੀ ਮਸਕੀਨੀਆਂ ਉੱਪਰ ਹੋ ਜਾਂਦਾ, ਕਦੀ ਸਾਧ ਸੰਗਤ ਜੀ ਬਾਬੇ ਨੂੰ ਉੱਤੇ ਕਰ ਲੈਂਦਾ ਜ਼ੋਰ ਮਾਰ ਕੇ। ਪਰ ਲੋਕੀ ਤਾੜੀਆਂ ਮਾਰਦੇ ਆ, ਉਹ ਮਸਕੀਨੀਆਂ ਛੱਡ ਦੇ ਬਾਬੇ ਨੂੰ, ਯਾਰ ਇਹਦਾ ਗੁਰੂ ਤਰਸੂਗਾ, ਇਹਦਾ ਗੁਰੂ ਭਾਲੂਗਾ। ਸਾਧ ਸੰਗਤ ਜੀ, ਗੁਰੂ ਹੋਣ ਜਦ ਆਪ ਦਿਆਲੂ, ਆਈਆਂ ਚਿੱਠੀਆਂ ਮੋੜ ਦਿੰਦੇ। ਬਾਜ ਤੁੜਾਉਣੇ ਦੀ ਉਹ ਖਾਤਰ ਚਿੜੀਆਂ ਤਾਈਂ ਛੋੜ ਦਿੰਦੇ। ਸੀਸ ਕੱਟ ਕੇ ਜਦ ਹੋ ਗਏ ਵੱਖਰੇ, ਧੜ ਹੋਰਾਂ ਤਾਈਂ ਜੋੜ ਦਿੰਦੇ। ਤੁਸੀਂ ਗੁਰੂ ਅਰਜਨ ਦੇ ਸਿੱਖ ਉਹ ਨਾ ਸਮਝਿਓ, ਕਿਉਂ ਪਲ ਵਿੱਚ ਗਰਭ ਮੱਲਾਂ ਦਾ ਤੋੜ ਦਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗਰਭ ਤੋੜ ਦਿੰਦੇ ਆ, ਬੜਾ ਗਰਭ ਸੀ। ਹੁਣ ਸਾਧ ਸੰਗਤ ਜੀ ਮਸਕੀਨੀਆਂ ਜ਼ੋਰਵਾਰ ਸੀ, ਤਾਕਤਵਰ ਸੀ, ਪਹਿਲਵਾਨ ਸੀ। ਕਦੀ ਮਸਕੀਨੀਆਂ ਉੱਤੇ ਹੋ ਜਾਂਦਾ ਸੀ, ਕਦੀ ਬਾਬਾ ਉੱਤੇ ਹੋ ਜਾਂਦਾ ਸੀ। ਸਾਧ ਸੰਗਤ ਜੀ ਕਰਦਾ ਮਸਕੀਨੀਆਂ ਸੀ ਉੱਪਰ ਬਾਬੇ ਨੂੰ। ਹੁਣ ਸਾਧ ਸੰਗਤ ਜੀ ਮਸਕੀਨੀਆਂ ਵੀ ਰੋਈ ਜਾਂਦਾ ਤੇ ਬਾਬਾ ਵੀ ਰੋਈ ਜਾਂਦਾ, ਮਸਕੀਨੀਆਂ ਵੀ ਰੋਈ ਜਾਂਦਾ ਤੇ ਬਾਬਾ ਵੀ ਰੋਈ ਜਾਂਦਾ। ਤੇ ਸਾਧ ਸੰਗਤ ਜੀ ਬਾਬਾ ਉੱਤੇ ਪਿਆ, ਮਸਕੀਨੀਆਂ ਥੱਲੇ ਢੂਈ ਲਾਈ ਵੀ ਹੈ। ਮਸਕੀਨੀਆਂ ਕਹਿਣ ਲੱਗਾ, ਬਾਬਾ ਤੂੰ ਤਾਂ ਜਿੱਤ ਗਿਆ ਹੁਣ, ਮੈਨੂੰ ਹਰਾਤਾ, ਮੇਰੀ ਢੂਈ ਲਵਾਤੀ, ਤੂੰ ਕਾਹਤੋਂ ਰੋਈ ਜਾਂਦਾ, ਤੂੰ ਕਾਹਤੋਂ ਰੋਨਾ? ਤੇ ਬਾਬਾ ਕਹਿਣ ਲੱਗਾ, ਮਸਕੀਨੀਆਂ ਮੈਂ ਤਾਂ ਤਾਂ ਰੋਨਾ, ਉਹ ਮਸਕੀਨੀਆਂ ਵਰਗੇ ਪਿਆਰੇ ਕਿਸੇ ਗਰੀਬ ਦਾ ਦਿਲ ਨਹੀਂ ਤੋੜਦੇਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮਸਕੀਨੀਆਂ ਮੈਂ ਤਾਂ ਤਾਂ ਰੋਨਾ ਕਿ ਮਸਕੀਨੀਆਂ ਵਰਗੇ ਪਿਆਰੇ ਕਿਸੇ ਦਾ ਦਿਲ ਨਹੀਂ ਤੋੜਦੇਗੇ। ਮਸਕੀਨੀਆਂ ਕਹਿੰਦਾ, ਬਾਬਾ ਮੇਰੀ ਸੁਣ ਲਾ, ਮੈਂ ਇਸ ਕਰਕੇ ਰੋਨਾ, ਗੁਰੂ ਅਰਜਨ ਦੇ ਸਿੱਖ ਮਰਨਾ ਕਬੂਲ ਕਰ ਲੈਂਦੇ ਆ ਪਰ ਸੇਵਾ ਨਹੀਂ ਛੋੜਦੇਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮਰਨਾ ਕਬੂਲ ਕਰ ਲੈਂਦੇ ਆ ਪਰ ਸੇਵਾ ਨਹੀਂ ਛੋੜਦੇਗੇ। ਸਾਧ ਸੰਗਤ ਜੀ ਜਦੋਂ ਮਸਕੀਨਾ ਮਸਕੀਨੀਆਂ ਦੇ ਉੱਤੇ ਸਾਧ ਸੰਗਤ ਜੀ ਬਾਬਾ ਉਤਰਿਆ, ਛੱਡਤਾ, ਢਿੱਲਾ ਪੈ ਗਿਆ। ਬਾਬਾ ਉੱਠ ਖੜਿਆ, ਕਹਿੰਦੇ ਬਾਬਾ ਸੱਚੀ ਜਿੱਤ ਲਿਆ ਯਾਰ, ਤੂੰ ਸੱਚੀ ਜਿੱਤ ਲਿਆ। ਬਾਬਾ ਕਹਿੰਦਾ ਬੇਇਨਸਾਫੀ ਕੀਤੀ ਆ ਮਸਕੀਨੀਆਂ ਤੂੰ। ਕਹਿੰਦਾ ਨਾ, ਬੇਇਨਸਾਫੀ ਨਹੀਂ ਕੀਤੀ ਬਾਬਾ, ਜੇ ਤੂੰ ਗੁਰੂ ਅਰਜਨ ਦੇਵ ਜੀ ਦੀ ਸੇਵਾ ਕਰ ਸਕਦਾ ਤੇ ਕੀ ਮੈਂ ਨਹੀਂ ਸੇਵਾ ਕਰ ਸਕਦਾ ਗਾ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਹਜ਼ਾਰ ਰੁਪਈਆ ਦਿੱਤਾ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ ਹਜ਼ਾਰ ਰੁਪਈਆ ਦੇ ਕੇ ਕਹਿੰਦਾ, ਬਾਬਾ ਇਹ ਤਾਂ ਤੇਰਾ ਇਨਾਮ ਆ ਜਿੱਤਣ ਦਾ। ਤੇ ਪੰਜ ਸੌ ਰੁਪਈਆ ਸਾਧ ਸੰਗਤ ਜੀ ਮਸਕੀਨੀਆਂ ਨੇ ਆਪਦੇ ਕੋਲੋਂ ਦਿੱਤਾ। ਕਹਿੰਦਾ ਜੀ ਆਹ ਪੰਜ ਸੌ ਰੁਪਈਆ ਵੀ ਲੈ ਜਾਓ, ਇਹ ਮੇਰੇ ਵੱਲੋਂ ਗੁਰੂ ਸਾਹਿਬ ਜੀ ਨੂੰ ਭੇਟਾ ਕਰ ਦਿਓ। ਪੰਦਰਾਂ ਸੌ ਰੁਪਈਆ ਦੇ ਕੇ ਸਾਧ ਸੰਗਤ ਜੀ ਜਦੋਂ ਤੁਰਨ ਲੱਗੇ ਤੇ ਮਸਕੀਨੀਆਂ ਨੇ ਸਾਧ ਸੰਗਤ ਜੀ ਬਜ਼ੁਰਗ ਦੇ ਪੈਰ ਫੜ ਲਏ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਪੈਰ ਫੜ ਲਏ ਸਾਧ ਸੰਗਤ ਜੀ। ਬਾਬਾ ਕਹਿੰਦਾ ਕਿਉਂ ਪੈਰ ਕਾਹਤੋਂ ਫੜੇ ਆ? ਮਸਕੀਨੀਆਂ ਕਹਿੰਦਾ ਬਜ਼ੁਰਗਾ ਤੂੰ ਮੈਨੂੰ ਕਿੰਨਾ ਕੁ ਪਿਆਰ ਕਰਦਾ? ਬਾਬਾ ਕਹਿੰਦਾ ਜਿੰਨਾ ਮੈਂ ਆਪਦੇ ਗੁਰੂ ਨੂੰ ਪਿਆਰ ਕਰਦਾ ਮਸਕੀਨੀਆਂ, ਓਨਾ ਹੀ ਤੈਨੂੰ ਕਰਦਾ। ਤੇ ਮਸਕੀਨੀਆਂ ਕਹਿਣ ਲੱਗਾ ਫਿਰ ਜੇ ਤੂੰ ਮੈਨੂੰ ਪਿਆਰ ਕਰਦਾ ਨਾ, ਫਿਰ ਮੈਨੂੰ ਵੀ ਆਪਣੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਵਾ ਦੇ, ਮੈਨੂੰ ਵੀ ਲੈ ਕੇ ਚੱਲ ਗੁਰੂ ਅਰਜਨ ਦੇਵ ਜੀ ਦੇ ਕੋਲੇ, ਮੈਂ ਵੀ ਸ੍ਰੀ ਹਰਿਮੰਦਰ ਸਾਹਿਬ ਜਾਣਾ ਚਾਹੁੰਦਾ। ਸਾਧ ਸੰਗਤ ਜੀ ਕਹਿੰਦੇ ਚੱਲੋ। ਮਸਕੀਨੀਆਂ ਨੇ ਸਾਧ ਸੰਗਤ ਜੀ ਨਾਲ ਤਿਆਰੀ ਕੀਤੀ, ਹਰਿਮੰਦਰ ਸਾਹਿਬ ਆ ਗਏ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸਿੰਘਾਸਨ ਤੇ ਬੈਠੇ ਆ, ਸੰਗਤਾਂ ਬੈਠੀਆਂ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ, ਜਦੋਂ ਬਜ਼ੁਰਗ ਨੇ ਨਮਸਕਾਰ ਕੀਤੀ, ਦੂਸਰੇ ਬਜ਼ੁਰਗ ਨੇ ਨਮਸਕਾਰ ਕੀਤੀ, ਤੇ ਗੁਰੂ ਦੇ ਪਿਆਰਿਓ ਬਜ਼ੁਰਗ ਨੇ ਜਾ ਕੇ ਭੇਟਾ ਰੱਖੀ ਸਾਧ ਸੰਗਤ ਜੀ ਪੰਦਰਾਂ ਸੌ ਰੁਪਈਆ। ਤੇ ਉਦੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਪੰਜ ਸੌ ਰੁਪਈਆ ਭੇਟਾ ਗਾਂਹ ਹੋਰ ਫਿਰ ਸਾਧ ਸੰਗਤ ਜੀ ਮਸਕੀਨੀਆਂ ਨੇ ਰੱਖੀ ਗੁਰੂ ਪਾਤਸ਼ਾਹ ਜੀ ਦੇ ਅੱਗੇ। ਤੇ ਸਾਧ ਸੰਗਤ ਜੀ ਬਜ਼ੁਰਗ ਕਹਿਣ ਲੱਗਾ, ਮਹਾਰਾਜ ਇਹ ਸਾਰੀ ਦੀ ਸਾਰੀ ਭੇਟਾ ਇਹ ਮਸਕੀਨੀਆਂ ਨੇ ਦਿੱਤੀ ਆ, ਮਸਕੀਨੀਆਂ ਦੀ ਹੈ। ਮਸਕੀਨੀਆਂ ਕਹਿਣ ਲੱਗਾ ਮਹਾਰਾਜ ਜੀ ਨਹੀਂ ਨਹੀਂ ਨਹੀਂ। ਕਹਿੰਦੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਹੇ ਮੇਰੇ ਮਾਲਕ, ਇਹ ਬਜ਼ੁਰਗ ਨੇ ਕੁਛ ਭਾਂਡੇ ਵੇਚੇ ਆ, ਘਰ ਦਾ ਸਮਾਨ ਵੇਚਿਆ, ਤੇ ਮਹਾਰਾਜ ਮੈਨੂੰ ਇਹਨੇ ਹਰਾਇਆ। ਜਿੱਤਣ ਵਾਲੇ ਦਾ ਇਨਾਮ ਰੱਖਿਆ ਸੀਗਾ ਹਜ਼ਾਰ ਰੁਪਈਆ, ਮਹਾਰਾਜ ਮੇਰੀ ਇਹਨੇ ਢੂਈ ਲਵਾਤੀ ਥੱਲੇ, ਇਹ ਜਿੱਤ ਕੇ ਇਨਾਮ ਆਇਆ ਹਜ਼ਾਰ ਰੁਪਈਆ ਮਹਾਰਾਜ ਜੀ। ਤੇ ਮਹਾਰਾਜ ਜੀ ਜਿਹੜਾ ਹਾਰਨ ਵਾਲਾ ਸੀਗਾ ਮੈਂ ਸੱਚੇ ਪਾਤਸ਼ਾਹ, ਉਹ ਵੀ ਸੱਚੇ ਪਾਤਸ਼ਾਹ ਪੈਸੇ ਮੇਰੇ ਨਹੀਂ, ਜਿਹੜੇ ਤੁਹਾਨੂੰ ਪੰਜ ਸੌ ਰੁਪਈਆ ਨਮਸਕਾਰ ਕੀਤੀ ਹੈ ਉਹ ਵੀ ਮੇਰੇ ਨਹੀਂ। ਗੁਰੂ ਜੀ ਇਹ ਤਾਂ ਤੁਹਾਡਾ ਹੀ ਦਿੱਤਾ ਮਸਕੀਨੀਆਂ ਖਾਂਦਾ ਤੇ ਤੁਹਾਡਾ ਹੀ ਦਿੱਤਾ ਪਹਿਨਦਾ, ਜੇ ਮੈਨੂੰ ਬਲ ਦਿੱਤਾ ਤੇ ਮਹਾਰਾਜ ਜੀ ਤੁਸੀਂ ਦਿੱਤਾ, ਤੁਸੀਂ ਤਾਕਤ ਦਿੱਤੀ ਹੈ। ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਨੇ ਘੁੱਟ ਕੇ ਜੱਫੀ ਪਾ ਕੇ ਮਸਕੀਨੀਆਂ ਨੂੰ ਛਾਤੀ ਦੇ ਨਾਲ ਲਾ ਲਿਆ, ਆਖਿਆ ਜਾਓ ਸੁਖੀ ਵਸੋ ਮਸਕੀਨੀਆਂ, ਜਾ ਸੁਖੀ ਰਹਿ।
ਉੱਥੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਬਾਣੀ ਉਚਾਰਨ ਕੀਤੀ ਹੈ, ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ। ਮਸਕੀਨੀਆਂ ਤੂੰ ਸੁਖੀ ਰਹਿ, ਸੁਖੀ ਵਸ, ਆਪ ਨਿਵਾਰ ਤਲੇ। ਮੇਰੇ ਸਿੱਖ ਦੇ ਤੂੰ ਥੱਲੇ ਪੈ ਗਿਆ, ਆਪ ਨਿਵਾਰ ਤਲੇ। ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਇੰਨਾ ਗਰਭ ਸੀ ਸਾਧ ਸੰਗਤ ਜੀ। ਇੱਕ ਹੁੰਦਾ ਗਰਭ, ਇਹ ਜਦੋਂ ਸੁਖਮਨੀ ਸਾਹਿਬ ਜੀ ਆਪਾਂ ਪੜ੍ਹਦੇ ਹਾਂ ਸਾਧ ਸੰਗਤ ਜੀ, ਗਰਭ ਨਹੀਂ ਕਹਿਣਾ ਗਾ। ਗਰਭ ਉਹਨੂੰ ਕਹਿੰਦੇ ਆ ਸਾਧ ਸੰਗਤ ਜੀ ਜਿਹੜਾ ਮਾਤਾ ਦੇ ਪੇਟ ਵਿੱਚ ਜਦੋਂ ਬੱਚਾ ਹੁੰਦਾ ਸਾਧ ਸੰਗਤ ਜੀ, ਉਹਨੂੰ ਕਹਿੰਦੇ ਗਰਭ, ਔਰਤ ਗਰਭਵਤੀ, ਇਹਨੂੰ ਸਾਧ ਸੰਗਤ ਜੀ ਗਰਭ ਕਹਿਣਾ ਹੈ। ਗਰਭ, ਗਰਭ ਦਾ ਮਤਲਬ ਹੁੰਦਾ ਹੰਕਾਰ। ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਇਸ ਕਰਕੇ ਗੁਰੂ ਦੇ ਪਿਆਰਿਓ, ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਮਸਕੀਨੀਆਂ ਆਹ ਸੁੱਖਾਂ ਦੀ ਬਾਣੀ ਉਚਾਰਨ ਕੀਤੀ ਹੈ ਤੇ ਜਦੋਂ ਵਿਚਕਾਰ ਦੇ ਵਿੱਚ ਬਾਣੀ ਚਲੀ ਜਾਇਆ ਕਰੂਗੀ ਨਾ, ਇਹਦੀਆਂ ਚੌਵੀ ਅਸ਼ਟਪਦੀਆਂ ਬਣਾਵਾਂਗੇ। ਆਹ ਜਿਹੜੀ ਹੁਣ ਬਾਰ੍ਹਵੀਂ ਅਸ਼ਟਪਦੀ ਹੈ ਨਾ, ਬਾਰ੍ਹਵੀਂ, ਇਹ ਤੇਰੇ ਉੱਤੇ ਲਿਖਣੀ ਹੈ ਮਸਕੀਨੀਆਂ। ਜਦੋਂ ਬਾਰ੍ਹਵੀਂ ਅਸ਼ਟਪਦੀ ਸੰਗਤ ਪੜ੍ਹਿਆ ਕਰੂਗੀ, ਉਹ ਤੈਨੂੰ ਯਾਦ ਕਰਕੇ ਫੇਰ ਤੇਰ੍ਹਵੀਂ ਅਸ਼ਟਪਦੀ ਤੇ ਜਾਇਆ ਕਰੂਗੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਦੋਂ ਸੁੱਖਾਂ ਦੀ ਮਣੀ ਅੱਧ ਵਿੱਚ ਚਲੀ ਜਾਇਆ ਕਰੂਗੀ, ਅੱਧ ਵਿੱਚ ਮਸਕੀਨੀਆਂ ਤੁਹਾਡਾ ਨਾਮ ਲੈ ਕੇ ਸੁਖੀ ਬਸੈ ਮਸਕੀਨੀਆਂ, ਤੇਰੇ ਨਾਮ ਦੀ ਸੁੱਖ ਸੁੱਖ ਕੇ ਸੰਗਤ ਤੈਨੂੰ ਦੁਆਵਾਂ ਦੇ ਕੇ ਸੰਗਤ ਫੇਰ ਅੱਗੇ ਤੁਰਿਆ ਕਰੂਗੀ। ਤੇ ਸਾਧ ਸੰਗਤ ਜੀ, ਫੇਰ ਮਾਲਕ ਨੇ ਸਮਝਾਇਆ, ਆਪਸ ਕੋ ਜੋ ਕਰਵੰਤ ਕਹਾਵੈ। ਸਾਧ ਸੰਗਤ ਜੀ, ਆਪਸ ਕੋ ਜੋ ਕਰਵੰਤ ਕਹਾਵੈ, ਧਨ ਭੂਮਿਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਗਿਆਨ। ਕਰ ਕਿਰਪਾ ਜਿਸ ਕੇ ਗਰੀਬੀ ਵਸਾਵੈ, ਨਾਨਕ ਇਹਾਂ ਸੁਖ ਆਗੇ ਸੁਖ ਪਾਵੈ। ਸਾਧ ਸੰਗਤ ਜੀ, ਇਹ ਸਾਰੀਆਂ ਅਸ਼ਟਪਦੀ, ਜਿੰਨੀ ਵੀ ਅਸ਼ਟਪਦੀ ਹੈ ਮਸਕੀਨੀਆਂ ਦੇ ਉੱਤੇ ਸਾਧ ਸੰਗਤ ਜੀ ਕੀਤੀ ਹੈ ਤੇ ਸਮਝਾਇਆ ਮਸਕੀਨੀਆਂ ਨੂੰ ਕਿ ਮਸਕੀਨੀਆਂ ਗਰਭ ਨਹੀਂ ਕਰਨਾ। ਕਹਿੰਦੇ ਮਹਾਰਾਜ ਹੁਣ ਤਾਂ ਗਰਭ ਕਰਨ ਦੀ ਕੀ ਲੋੜ ਆ ਮਹਾਰਾਜ ਜੀ, ਹੁਣ ਤਾਂ ਜੋ ਕੁਝ ਸੀਗਾ ਮਹਾਰਾਜ ਜੀ ਸਾਰਾ ਹੀ ਖਾਲੀ ਹੋ ਗਿਆ ਸੱਚੇ ਪਾਤਸ਼ਾਹ ਮਹਾਰਾਜ ਜੀ। ਤੇ ਗੁਰੂ ਸਾਹਿਬ ਜੀ ਕਹਿੰਦੇ ਹੁਣ ਕੀ ਰਹਿ ਗਿਆ? ਕਹਿੰਦੇ ਪਾਤਸ਼ਾਹ ਜੀ ਹਜੇ ਤਾਂ ਕੁਛ ਨਹੀਂ, ਖਾਲੀ ਹੈ। ਜੇ ਤੁਸੀਂ ਮਿਹਰ ਦੇ ਘਰ ਦੇ ਵਿੱਚ ਆਓ ਤੇ ਪਾਤਸ਼ਾਹ ਆਪਣਾ ਜਿਹੜਾ ਸੁਖਮਨੀ ਸਾਹਿਬ ਦਾ ਨਾਮ ਆ ਸੱਚੇ ਪਾਤਸ਼ਾਹ, ਆਪਣਾ ਸੱਚਾ ਸੁੱਚਾ ਨਾਮ ਹੈ, ਮੇਰੇ ਹਿਰਦੇ ਵਿੱਚ ਰੱਖ ਦਿਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਫਿਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਸਾਧ ਸੰਗਤ ਜੀ ਬਾਣੀ ਹੈ ਗੁਰੂ ਪਾਤਸ਼ਾਹ ਜੀ ਦੀ। ਸਾਧ ਸੰਗਤ ਜੀ ਮੈਨੂੰ ਯਾਦ ਆਇਆ, ਸਾਡੇ ਇੱਕ ਮੋਗੇ ਵਿੱਚ ਸਾਧ ਸੰਗਤ ਜੀ, ਗੁਰੂ ਨਾਨਕ ਮਾਰਕੀਟ ਦੇ ਵਿੱਚ ਤੇਲ ਦਾ ਕੰਮ ਕਰਦਾ, ਡੀਜ਼ਲ ਦਾ, ਪੱਤਰਕਾਰ ਵੀ ਉਹਨੂੰ ਕਹਿੰਦੇ ਆ, ਡੀਜ਼ਲ ਦਾ ਕੰਮ ਕਰਦਾ। ਤੇ ਸਾਧ ਸੰਗਤ ਜੀ, ਮੈਂ ਸੁਣਿਆ ਕਿ ਜਿਹੜੇ ਹਿੰਦੂ ਲੋਕ ਆ ਸਾਧ ਸੰਗਤ ਜੀ, ਉਹ ਜਿਹੜਾ ਤਿਲਕ ਲਾਉਂਦੇ ਨਾ ਆਪਣੇ ਮੱਥੇ ਦੇ ਉੱਤੇ ਸਾਧ ਸੰਗਤ ਜੀ, ਉਹ ਚੰਦਨ ਦਾ ਲਾਉਂਦੇ ਆ, ਕਹਿੰਦੇ ਚੰਦਨ ਠੰਡਾ ਹੁੰਦਾ। ਤੇ ਸਾਧ ਸੰਗਤ ਜੀ, ਜਦੋਂ ਅਸੀਂ ਉਹਦੇ ਕੋਲੇ ਗਏ ਸਾਧ ਸੰਗਤ ਜੀ, ਬਹੁਤ ਬੁਰੀ ਤਰ੍ਹਾਂ ਬੁਰਾ ਬੋਲਿਆ ਉਹ, ਬਹੁਤ ਸਾਧ ਸੰਗਤ ਜੀ ਗੰਦਾ ਬੋਲਿਆ, ਗੰਦਾ ਬਚਨ ਬੋਲਿਆ ਸੰਗਤ ਜੀ, ਗੰਦਾ ਸ਼ਬਦ ਬੋਲਿਆ। ਅਸੀਂ ਉਹਨੂੰ ਕਹਿ ਹੀ ਦਿੱਤਾ ਕਿ ਤੂੰ ਮੰਦਰ ਦੇ ਵਿੱਚ ਜਾ ਕੇ ਇਹੋ ਹੀ ਸਿੱਖਿਆ ਸਿੱਖਦਾ, ਜਿਹੜਾ ਤੇਰੇ ਆਹ ਚੰਦਨ ਦਾ ਟਿੱਕਾ ਲਾਇਆ ਵਿਆ, ਇਹ ਦੱਸਦੇ ਆ ਵੀ ਠੰਡ ਵਰਤਾ ਦਿੰਦਾ, ਤੇ ਤੇਰੇ ਅੰਦਰ ਤਾਂ ਭਾਂਬੜ ਮੱਚਦੇ ਆ, ਗਰਮੀ ਤੇਰੇ ਅੰਦਰ ਇੰਨੀ ਹੈ। ਤੇ ਦਾਸ ਨੇ ਉਸੇ ਟਾਈਮ ਕਹਿਦਾ, ਕਿਤੇ ਤੂੰ ਗੁਰੂ ਅਰਜਨ ਦੇਵ ਜੀ ਦੀ ਸੁੱਖਾਂ ਦੀ ਮਣੀ ਦਾ ਕੋਈ ਪਾਠ ਕਰੀ ਜਾਂ ਸੁਣ ਲਈ ਲਾ ਕੇ, ਤੇ ਤੈਨੂੰ ਗੁਰੂ ਸਾਹਿਬ ਜੀ ਐਂ ਬਣਾ ਦੇਣਗੇ ਜਿਵੇਂ ਤੂੰ ਨਹਿਰ ਦੇ ਵਿੱਚ ਸਾਧ ਸੰਗਤ ਜਾਂ ਸਮੁੰਦਰ ਵਿੱਚ ਨਹਾ ਕੇ ਆਇਆ ਹੁੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਦੀ ਬਾਣੀ ਸਰਵਣ ਕਰਕੇ ਵੇਖੀ, ਇਹ ਤੇਰੇ ਚੰਦਨ ਦੇ ਟਿੱਕੇ ਫਿੱਕੇ ਪੈ ਜਾਣਗੇ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਕਲ ਤਾਤੀ ਠੰਡਾ ਹਰਨਾਓ। ਇਵੇਂ ਕਰਕੇ ਸੰਗਤ ਜੀ ਆਪਾਂ ਦੁਨੀਆ ਤੋਂ ਕੁਛ ਨਹੀਂ ਲੈ ਜਾਣਾ ਇੱਥੋਂ। ਆਓ ਗੁਰੂ ਸਾਹਿਬ ਜੀ ਦੀਆਂ ਜੇ ਵਡਿਆਈਆਂ ਵੇਖਣੀਆਂ, ਤੁਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚੋਜ ਵੇਖਣੇ ਆ, ਉਹਨਾਂ ਨੂੰ ਸਾਧ ਸੰਗਤ ਜੀ ਜਿਉਂਦੀਆਂ ਜਾਗਦੀਆਂ ਮਿਸਾਲਾਂ ਵਿੱਚ ਵੇਖਣਾ ਹੈ, ਆਪਣੀਆਂ ਸਿੱਧੀਆਂ ਡਾਇਰੈਕਟ ਅੱਖਾਂ ਦੇ ਨਾਲ ਵੇਖਣਾ ਹੈ। ਬਾਬਾ ਦੀਪ ਸਿੰਘ ਸ਼ਹੀਦਾਂ ਸਿੰਘਾਂ ਫੌਜਾਂ ਦੇ ਸਾਧ ਸੰਗਤ ਜੀ ਆਪਣੀਆਂ ਅੱਖਾਂ ਦੇ ਨਾਲ ਨਜ਼ਾਰੇ ਵੇਖਣੇ ਆ। ਤੇ ਸਾਧ ਸੰਗਤ ਜੀ ਆਪੋ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਲੀਕੋ, ਆਪਣੀਆਂ ਅੱਖਾਂ ਦੇ ਨਾਲ ਪ੍ਰਤੱਖ ਦੇਖੋ ਕਿ ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਕਿਵੇਂ ਸਾਧ ਸੰਗਤ ਜੀ ਦੁੱਖੜੇ ਦੂਰ ਕਰਦੀਆਂ, ਕਿਵੇਂ ਬਾਬਾ ਦੀਪ ਸਿੰਘ ਜੀ ਅਠਾਰਾਂ ਸੇਰ ਦਾ ਖੰਡਾ ਖੜਕਾਉਂਦੇ ਆ। ਸਾਧ ਸੰਗਤ ਜੀ ਕਿਸੇ ਨੂੰ ਨਹੀਂ ਮੰਨਣਾ। ਸਾਧ ਸੰਗਤ ਜੀ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਗੁਰੂ ਗ੍ਰੰਥ ਜੀ ਮੰਨਨੇ ਕਿਵੇਂ ਆ? ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇ। ਜਿਹੜਾ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ, ਦਿਦਾਰੇ ਕਰਨਾ ਚਾਹੁੰਦਾ, ਭਾਈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਦੀ ਵਿਚਾਰ ਕਰੇ। ਗੁਰੂ ਗ੍ਰੰਥ ਸਾਹਿਬ ਜੀ ਸਾਧ ਸੰਗਤ ਜੀ ਉਹਦੇ ਨਾਲ ਗੱਲਾਂ ਕਰਨਗੇ, ਗੱਲਾਂ ਕਰਨਗੇ, ਉਹਦੇ ਨਾਲ ਜਵਾਬ ਸਵਾਬ ਕਰਨਗੇ, ਬੋਲਣਗੇ। ਤੇ ਸਾਧ ਸੰਗਤ ਜੀ ਬਾਣੀ ਇੰਨੀ ਮਿੱਠੇ ਪਿਆਰ ਨਾਲ ਬੋਲਣੀ ਹੈ, ਕਿਉਂ? ਜਿਹੋ ਜਿਹਾ ਸਾਡਾ ਪਿਤਾ ਹੈ, ਮਿੱਠ ਬੋਲੜਾ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੈ। ਉਹ ਕਿਸੇ ਦੇ ਔਗਣ ਨਹੀਂ ਚਿਤਾਰਦਾ।
ਉਹ ਕਿਸੇ ਦੇ ਔਗਣ ਨਹੀਂ ਚਿਤਾਰਦਾ। ਬਾਪੂ ਕੋਲੋਂ ਸਾਧ ਸੰਗਤ ਜੀ ਕੋਈ ਵੀ ਗਲਤੀ ਹੋ ਗਈ ਹੈ, ਆਪਾਂ ਭੁੱਲ ਬਖਸ਼ਾ ਲਈਏ, ਬਾਪੂ ਜੀ ਮੈਂ ਭੁੱਲ ਗਿਆ। ਤੇ ਸਾਧ ਸੰਗਤ ਜੀ ਆਪਣੀ ਗਲਪੜੀ ਵਿੱਚ ਲੈ ਕੇ ਥਾਪੜਾ ਦਿੰਦੇ ਨੇ ਕਿ ਪੁੱਤ ਕੋਈ ਗੱਲ ਨਹੀਂ, ਜੇ ਤੂੰ ਭੁੱਲ ਗਿਆ ਅੱਗੇ ਤੋਂ ਗਲਤੀ ਨਾ ਕਰੀਂ, ਤੂੰ ਮੇਰਾ ਪੁੱਤ ਆ ਨਾ, ਤੂੰ ਅੱਗੇ ਤੋਂ ਗਲਤੀ ਨਾ ਕਰੀਂ। ਸਾਧ ਸੰਗਤ ਜੀ ਜਦੋਂ ਇਹੋ ਜਿਹੇ ਪਿਆਰ ਦੇ ਬਚਨ ਗੁਰੂ ਸਾਹਿਬ ਜੀ ਸਾਨੂੰ ਬਖਸ਼ਦੇ ਨੇ, ਫਿਰ ਆਪਦੇ ਪਰਿਵਾਰ ਨੂੰ ਵੇਖੀਦਾ ਕਿ ਪਰਿਵਾਰ ਛੱਡ ਗਿਆ ਸਾਡਾ, ਭੈਣ ਭਰਾ ਰਿਸ਼ਤੇਦਾਰ ਸਭ ਛੱਡ ਗਏ ਸਾਧ ਸੰਗਤ ਜੀ, ਮਾਂ ਪਿਓ ਛੱਡ ਗਿਆ, ਮਾਂ ਪਿਓ ਨੇ ਪਿਆਰ ਨਹੀਂ ਉਹੋ ਜਿਹਾ ਦਿੱਤਾ। ਫਿਰ ਗੁਰੂ ਪਾਤਸ਼ਾਹ ਜੀ ਦੇ ਅੱਗੇ ਦੋਨੇ ਹੱਥ ਜੋੜ ਲਈਦੇ ਆਸਣ ਦੇ ਟਾਈਮ ਦੇ ਉੱਤੇ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਅੱਗੇ ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਦੇ ਅੱਗੇ ਬੇਨਤੀ ਕਰੀਦੀ ਹੈ, ਗੁਰੂ ਅਰਜਨ ਦੇਵ ਜੀ ਦੇ ਅੱਗੇ ਬੇਨਤੀ ਕਰੀਦੀ ਹੈ। ਕੀ ਕਰੀਦੀ ਹੈ? ਨਾਲੇ ਸਾਧ ਸੰਗਤ ਜੀ ਤੁਹਾਡੀਆਂ ਦੁਆਵਾਂ ਨਾਲ ਤੁਹਾਡੀਆਂ ਬੇਨਤੀਆਂ ਕਰੀਦੀਆਂ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਦੇ ਅੱਗੇ, ਨਾਲੇ ਆਪ ਬੇਨਤੀ ਕਰੀਦੀ ਹੈ। ਕਿਹੜੀ ਬੇਨਤੀ ਕਰੀਦੀ ਹੈ? ਸਾਨੂੰ ਰੁਲਦਿਆਂ ਫਿਰਦਿਆਂ ਨੂੰ ਗੁਰੂ ਜੀ ਇੱਕ ਵਾਰੀ ਗਲ ਨਾਲ ਲਾਇਓ, ਸਾਨੂੰ ਰੁਲਦਿਆਂ ਫਿਰਦਿਆਂ ਨੂੰ ਗੁਰੂ ਜੀ ਇੱਕ ਵਾਰੀ ਗਲ ਨਾਲ ਲਾਇਓ। ਬੋਲੋ ਸਾਧ ਸੰਗਤ ਜੀ, ਸਾਨੂੰ ਰੁਲਦਿਆਂ ਫਿਰਦਿਆਂ ਨੂੰ ਗੁਰੂ ਜੀ ਇੱਕ ਵਾਰੀ ਗਲ ਨਾਲ ਲਾਇਓ, ਸਾਨੂੰ ਰੁਲਦਿਆਂ ਫਿਰਦਿਆਂ ਨੂੰ ਮਾਲਕਾ ਇੱਕ ਵਾਰੀ ਗਲ ਨਾਲ ਲਾਇਓ। ਇਹੀ ਬੇਨਤੀ ਕਰੀ ਦੀ ਸੱਚੇ ਪਾਤਸ਼ਾਹ, ਅਸੀਂ ਅਨਾਥ ਹਾਂ ਮਹਾਰਾਜ, ਅਸੀਂ ਭਿਖਾਰੀ ਹਾਂ ਮਹਾਰਾਜ। ਪਾਤਸ਼ਾਹ ਅਸੀਂ ਮੰਗਤੇ ਹਾਂ ਗੁਰੂ ਕੀ ਸੱਚੇ ਪਾਤਸ਼ਾਹ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਹੁ ਦਿਆਲ ਨਾਮ ਦੇਹੋ ਮੰਗਤ ਜਨ ਕੋ, ਸਦਾ ਰਹੂੰ ਰੰਗ ਰਾਤਾ। ਸੱਚੇ ਪਾਤਸ਼ਾਹ ਆਪਣੇ ਨਾਮ ਦੀ ਖੈਰ ਮੇਰੀ ਝੋਲੀ 'ਚ ਪਾ ਦਿਓ। ਸੱਚੇ ਪਾਤਸ਼ਾਹ ਜੀ ਆਪਣੇ ਨਾਮ ਦੀ ਖੈਰ ਮੇਰੀ ਝੋਲੀ 'ਚ ਪਾਓ। ਬਸ ਇਹੀ ਅਰਦਾਸ ਬੇਨਤੀ ਕਰੀਦੀ ਹੈ। ਮੇਰੇ ਮਨੋਂ ਨਾ ਵਿਸਰੈ ਵਾਹਿਗੁਰੂ, ਮੇਰੇ ਮਨੋਂ ਨਾ ਵਿਸਰੈ ਵਾਹਿਗੁਰੂ, ਐਸੀ ਕਿਰਪਾ ਕਰ ਦਿਓ ਮੇਰੇ ਮਨੋਂ ਨਾ ਵਿਸਰੈ ਵਾਹਿਗੁਰੂ, ਮੇਰੇ ਮਨੋਂ ਨਾ ਵਿਸਰੈ ਵਾਹਿਗੁਰੂ। ਆਓ ਸਾਧ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਤੋ ਸਾਧ ਸੰਗਤ ਜੀ ਦਾਸ ਨੂੰ ਸੀਸ ਦੇਣੀ ਕਿ ਜਿੰਨਾ ਚਿਰ ਵੀ ਸਾਧ ਸੰਗਤ ਜੀ ਆਖਰੀ ਸਾਸ ਤੱਕ, ਸਾਧ ਸੰਗਤ ਜੀ ਆਖਰੀ ਸਾਹ ਆਵੇ, ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ। ਮੈਂ ਫਿਰ ਵੀ ਸਾਧ ਸੰਗਤ ਜੀ ਮਾਫੀ ਮੰਗ ਕੇ ਕਹਿਣਾ ਕਿ ਲੰਬੀ ਉਮਰ ਦੀ ਦੁਆ ਨਾ ਕਰਨੀ। ਮੇਰੇ ਮਾਤਾ ਪਿਤਾ ਜੀ, ਸੰਗਤ ਜੀ, ਸੰਗਤ ਬਹੁਤ ਵੱਡੀ ਹੁੰਦੀ ਹੈ। ਸੰਗਤ ਸਾਧ ਸੰਗਤ ਜੀ, ਜੋ ਗੁਰੂ ਨੂੰ ਅਰਦਾਸ ਬੇਨਤੀ ਕਰਦੀ ਹੈ, ਉਹ ਪ੍ਰਵਾਨ ਕਰ ਲੈਂਦੇ ਆ। ਗੁਰੂ ਦੇ ਪਿਆਰਿਓ, ਜਿੰਨਾ ਚਿਰ ਜਿਉਂਦੇ ਆ, ਤੁਸੀਂ ਸਾਡੇ ਮਾਪੇ ਹੋ, ਤੁਸੀਂ ਭੈਣ ਭਰਾ ਹੋ, ਤੁਹਾਡੇ ਨਾਲ ਹੀ ਸਾਧ ਸੰਗਤ ਜੀ ਦੁੱਖ ਸੁੱਖ ਥੋੜ੍ਹਾ ਜਿਹਾ ਕਰ ਲਈਦਾ। ਤੋ ਕੱਲ੍ਹ ਵੀ ਸੰਗਤਾਂ ਦੇ ਕਾਫੀ ਫੋਨ ਆਏ ਕਿ ਭਾਈ ਸਾਹਿਬ ਜੀ ਤੁਸੀਂ ਵੈਰਾਗ ਨਾ ਕਰਿਆ ਕਰੋ, ਕੌਣ ਨਹੀਂ ਤੁਹਾਡੇ ਨਾਲ, ਸਾਰੀ ਸੰਗਤ ਤੁਹਾਡੇ ਨਾਲ ਹੈ, ਕੌਣ ਨਹੀਂ ਤੁਹਾਡੇ ਨਾਲ। ਕੋਈ ਗੱਲ ਨਹੀਂ, ਜਿਹੜੇ ਅੱਜ ਭਰਾ ਮਾਂ ਪਿਓ ਜੋ ਕੁਛ ਵੀ ਆ, ਜਿਹੜੇ ਅੱਜ ਨਹੀਂ ਪੁੱਛਦੇ, ਬਾਬਾ ਜੀ ਸਮਾਂ ਆਊਗਾ ਕੋਈ ਨਾ ਕੋਈ ਅਤੇ ਉਹ ਲਕੀਰਾਂ ਕੱਢਣ ਤੱਕ ਜਾਣਗੇ, ਲਕੀਰਾਂ ਕੱਢਣ ਤੱਕ ਜਾਣਗੇ। ਤੋ ਸੰਗਤ ਜੀ, ਮੈਂ ਲਕੀਰਾਂ ਕਢਵਾ ਕੇ ਨਹੀਂ ਰਾਜੀ। ਸਾਧ ਸੰਗਤ ਜੀ, ਬਸ ਜਿੰਨੀ ਕੁ ਔਕਾਤ ਹੈ ਅਸੀਂ ਉਨੀ ਕੁ ਔਕਾਤ ਵਿੱਚ ਰਹੀਏ। ਸਾਧ ਸੰਗਤ ਜੀ, ਸਾਡਾ ਬਾਪੂ ਖੁਸ਼ ਰਵੇ। ਸਾਧ ਸੰਗਤ ਜੀ, ਅਸੀਂ ਕਿਸੇ ਤੋਂ ਕੀ ਲੈਣਾ। ਸਾਡਾ ਬਾਪੂ ਸ਼ਹੀਦਾਂ ਵਾਲਾ ਖੁਸ਼ ਰਵੇ। ਸਾਧ ਸੰਗਤ ਜੀ, ਅਠਾਰਾਂ ਸੇਰ ਦੇ ਖੰਡੇ ਵਾਲਾ ਬਾਪੂ, ਉਹ ਸ਼ਹਿਨਸ਼ਾਹ ਸਾਧ ਸੰਗਤ ਜੀ, ਸੱਚੀ ਸਰਕਾਰ ਸਾਡੀ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦਾਂ ਸਿੰਘਾਂ ਦੀ ਫੌਜ, ਉਹ ਖੁਸ਼ ਰਵੇ। ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਖੁਸ਼ ਰਹਿਣ, ਸਾਡੀ ਸੰਗਤ ਖੁਸ਼ ਰਵੇ। ਸਾਧ ਸੰਗਤ ਜੀ, ਸਾਡੇ ਮਾਪੇ ਖੁਸ਼ ਰਹਿਣ, ਅਸੀਂ ਕਿਸੇ ਤੋਂ ਕੀ ਲੈਣਾ। ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਪ੍ਰੇਮ ਦਾ ਹੱਥ ਧਰਨਾ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਤੇ ਸਾਧ ਸੰਗਤ ਜੀ, ਇਸ ਦੀਵਾਨ ਨੂੰ, ਇਸ ਲਾਈਫ ਨੂੰ ਸਾਰੀਆਂ ਜਗ੍ਹਾ 'ਤੇ ਪਹੁੰਚਾਉਣਾ। ਗੁਰੂ ਦੇ ਪਿਆਰਿਓ, ਜੇ ਕਿਤੇ ਤੁਹਾਡਾ ਸਾਧ ਸੰਗਤ ਜੀ ਮਨ ਆ ਜਾਵੇ, ਜੇ ਕਿਤੇ ਤੁਹਾਡਾ ਦਿਲ ਆ ਜਾਵੇ ਸਾਧ ਸੰਗਤ ਜੀ, ਇਹੀ ਸਾਧ ਸੰਗਤ ਜੀ ਵਰਲਡ ਵਰਲਡ ਤੱਕ ਤੁਸੀਂ ਪਹੁੰਚਾ ਸਕਦੇ ਹੋ। ਗੁਰੂ ਦੇ ਪਿਆਰਿਓ, ਤੁਸੀਂ ਸਬਸਕ੍ਰਾਈਬ ਇੱਕ ਕੀ ਸਾਧ ਸੰਗਤ ਜੀ, ਸੌ ਕੀ, ਹਜ਼ਾਰਾਂ ਕੀ, ਲੱਖਾਂ ਹੀ ਸਾਧ ਸੰਗਤ ਜੀ ਕਰ ਸਕਦੇ ਆ, ਪਰ ਤੁਹਾਡਾ ਇਹ ਅੱਗੇ ਜ਼ੋਰ ਕੋਈ ਨਹੀਂ ਮਹਾਰਾਜ ਜੀ। ਸੰਗਤ ਦੀ ਖੁਸ਼ੀ ਹੈ। ਸੰਗਤ ਜੀ, ਸਾਨੂੰ ਦੱਸਿਆ ਕਰੋ ਵੀ ਤੁਸੀਂ ਕਿਵੇਂ ਖੁਸ਼ ਹੁੰਦੇ ਆ, ਅਸੀਂ ਉਵੇਂ ਹੀ ਖੁਸ਼ ਹੋ ਜਾਇਆ ਕਰਾਂਗੇ। ਸਾਧ ਸੰਗਤ ਜੀ, ਉਵੇਂ ਹੀ ਪ੍ਰਚਾਰ ਕਰ ਲਿਆ ਕਰਾਂਗੇ ਜਿਵੇਂ ਤੁਸੀਂ ਖੁਸ਼ ਆ। ਜਿਵੇਂ ਤੁਸੀਂ ਸਾਨੂੰ ਖੁਸ਼ ਰੱਖਣਾ ਚਾਹੁੰਦੇ ਆ ਸਾਧ ਸੰਗਤ ਜੀ, ਸਾਨੂੰ ਦੱਸ ਦਿਓ, ਸਾਨੂੰ ਸੁਮੱਤ ਦੇ ਦਿਓ, ਸਾਡੇ ਸਿਰ 'ਤੇ ਹੱਥ ਧਰ ਦੇਣਾ। ਸੰਗਤ ਗੁਰੂ ਕਾ ਰੂਪ ਹੁੰਦੀ ਹੈ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਆਓ ਸਾਧ ਸੰਗਤ ਜੀ, ਫਤਿਹ ਬੁਲਾਈਏ। ਆਪ ਜੀ ਦੇ ਸੇਵਾਦਾਰ Bhai baljit singh ji ਵਿਰਾਗੀ ਮੋਗੇ ਵਾਲੇ, ਜੋ ਦਾਸ ਦਾ ਨੰਬਰ ਅਠਾਨਵੇਂ ਇੱਕ ਉਣੰਜਾ ਇਕਾਹਠ ਦੋ ਸੌ ਚੁਤਾਲੀ। ਤੋਂ ਦਾਸ ਨੂੰ ਮਿਲਣ ਦਾ ਸਮਾਂ ਸਾਧ ਸੰਗਤ ਜੀ ਸੁਬਾਹ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਹੈ। ਤੁਸੀਂ ਫੋਨ 'ਤੇ ਵੀ ਕਨੈਕਟ ਕਰ ਸਕਦੇ ਹੋ ਸਾਧ ਸੰਗਤ ਜੀ। ਆਓ ਬੁਲਾਈਏ ਫਤਿਹ ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।